ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਕਿਵੇਂ ਆ ਸਰਪੰਚੋ? ਉਹ ਸਰਪੰਚੋ ਕਿਵੇਂ ਆ? ਨਿਕਲੀ ਪਈ ਆ ਚੀਕ ਤੁਹਾਡੀ। ਜਦੋਂ ਦਾ ਤੁਹਾਡੇ ਹੱਕ ਦੇ ਵਿੱਚ ਗਾਣੇ ਆਉਂਦੇ ਸੀ, ਉਦੋਂ ਤਾਂ ਡੀਜੇ ਲਵਾ ਲਵਾ ਕੇ ਬੜੇ ਤੁਸੀਂ ਉਛਲਦੇ ਸੀ। ਲੋਕਾਂ ਨੂੰ ਕਹਿੰਦੇ ਸੀ ਅਸੀਂ ਐਂ ਸਰਪੰਚੀ ਜਿੱਤੀ ਆ, ਅਸੀਂ ਐਂ ਸਰਪੰਚੀ ਲਈ ਹੈ, ਅਸੀਂ ਆਹ ਕਰ ਦਿਆਂਗੇ, ਅਸੀਂ ਯੋ ਕਰ ਦਿਆਂਗੇ। ਡੀਜੇ ਦੇ ਵਿੱਚ ਜੇ ਇੱਕ ਵਿਆਹ ਹੁੰਦਾ ਸੀ, ਉੱਥੇ ਘੱਟੋ ਘੱਟ ਪੰਜਾਹ ਸੱਠ ਵਾਰੀ ਤੁਹਾਡਾ ਗਾਣਾ ਚੱਲਦਾ ਸੀ। ਹੁਣ ਤੁਹਾਡੀ ਚੀਕ ਨਿਕਲ ਗਈ। ਖੈਰ, ਮੈਂ ਕੋਈ ਗੀਤਾਂ ਨੂੰ ਪ੍ਰਮੋਟ ਨਹੀਂ ਕਰਦਾ। ਮੈਂ ਆਨਾ ਵੀ ਗੀਤਾਂ ਵਾਲੇ ਜ਼ਿਆਦਾ ਕੰਜਰ ਲੋਕ ਐ, ਕੁਛ ਹੀ ਲੋਕ ਐ ਜਿਹੜੇ ਚੰਗੇ ਐ ਕੰਮ ਕਰਦੇ, ਅਤੇ ਕੁਛ ਚੰਗੇ ਸਰਪੰਚ ਵੀ ਐ। ਸਾਰੀ ਦੀ ਸਾਰੀ ਮੈਜੋਰਟੀ ਕੋਈ ਮਾੜੀ ਨਹੀਂ ਹੁੰਦੀ। ਬਹੁਤ ਵਧੀਆ ਸਰਪੰਚ ਵੀ ਆ ਜਿਹੜੇ ਚੰਗੇ ਵਿਕਾਸ ਦੇ ਕੰਮ ਕਰਦੇ ਆ, ਚੰਗੇ ਕੰਮ ਕਰਦੇ ਆ, ਆਪਦੇ ਪਿੰਡਾਂ ਦੇ ਵਿੱਚ ਮਤੇ ਪਾਏ ਆ, ਕੋਈ ਚਿੱਟੇ ਵਾਲਿਆਂ ਦੀ ਬਾਬਤ, ਕੋਈ ਨਸ਼ੇ ਦੀ ਬਾਬਤ ਮਤੇ ਪਾਏ ਆ, ਬਹੁਤ ਚੰਗੇ ਕੰਮ ਕੀਤੇ ਆ। ਪਰ ਤੁਸੀਂ ਆ ਹੁਣ ਤੁਹਾਡੀਆਂ ਚੀਕਾਂ ਨਿਕਲੀਆਂ ਪਈਆਂ ਜੇ ਇੱਕ ਮਾੜਾ ਜਿਹਾ ਗੀਤ ਦੇ ਵਿੱਚ ਤੁਹਾਡਾ ਨਾਂ ਲੈਤਾ। ਇਹ ਗੀਤ ਹੁੰਦੇ ਜਿਹੜੇ ਐਂਟਰਟੇਨਮੈਂਟ ਹੁੰਦੀ ਹੈ, ਠੀਕ ਹੈ, ਇਹ ਕੋਈ ਵਿਸ਼ੇਸ਼ ਬੰਦੇ 'ਤੇ ਲੱਗਦੀ ਗੱਲ ਨਹੀਂ ਹੁੰਦੀ ਗੀ ਜਿਹੜਾ ਤੁਸੀਂ ਚੀਕਾਂ ਮਾਰੀ ਜਾਂਦੇ ਆ। ਮੈਂ ਨਾ ਵੀ ਸਾਰੇ ਪਿੰਡਾਂ ਦੇ ਵਿੱਚ ਜਿੰਨੇ ਸਰਪੰਚ ਹੁੰਦੇ ਆ, ਹਰੇਕ ਇੰਨੇ ਪੈਸੇ ਲਾਉਂਦੇ ਆ, ਉਦੋਂ ਸ਼ਰਾਬ ਵਰਤਾਉਂਦੇ ਆ, ਵੱਧ ਤੋਂ ਵੱਧ ਨਸ਼ਾ ਵਰਤਾਉਂਦੇ ਆ ਵੱਧ ਤੋਂ ਵੱਧ, ਉਦੋਂ ਨਹੀਂ ਤੁਹਾਡੀਆਂ ਚੀਕਾਂ ਪੈਂਦੀਆਂ। ਤੁਸੀਂ ਕਿਤੇ ਨਸ਼ੇ ਵਾਲੇ ਦੀ ਬਾਬਤ ਕਿਸੇ ਵੀ ਮੁੱਦੇ ਦੇ ਉੱਤੇ ਜਾਂ ਸਰਕਾਰ ਜਿੱਥੇ ਗਲਤ ਕੰਮ ਕਰਦੀ ਹੈ ਜਾਂ ਸਰਕਾਰ ਦੀ ਬਾਬਤ ਤੁਸੀਂ ਕਿਸੇ ਨਸ਼ੇ ਵਾਲੇ ਦੀ ਬਾਬਤ ਤੁਸੀਂ ਕਿਤੇ ਵੀ ਮਤਾ ਪਾਇਆ? ਪਿੰਡ ਦੇ ਵਿੱਚੋਂ ਕਿਸੇ ਨਸ਼ੇ ਵਾਲੇ ਦਾ ਭਾਂਡਾ ਤਿਆਗਿਆ ਤੁਸੀਂ? ਨਹੀਂ। ਹੁਣ ਤੁਹਾਡੀਆਂ ਚੀਕਾਂ ਨਿਕਲ ਗਈਆਂ। ਸਹਿਣੇ ਸਰਪੰਚ ਮਾਰਿਆ ਸੀ, ਚੰਗਾ ਵਧੀਆ ਗੱਲਾਂ ਕਰਦਾ ਸੀ, ਬੋਲਦਾ ਸੀ, ਕਿਹਨੇ ਧਰਨਾ ਲਾਇਆ? ਕੋਈ ਜਿੱਥੇ ਚੰਗੀਆਂ ਗੱਲਾਂ ਹੁੰਦੀਆਂ, ਜਿੱਥੇ ਕਿਸਾਨ ਯੂਨੀਅਨਾਂ ਖੜ੍ਹਦੀਆਂ, ਨਾਲ ਕਿੰਨੇ ਕੁ ਸਰਪੰਚ ਖੜ੍ਹੇ ਆ? ਮਜ਼ਦੂਰਾਂ ਦੇ ਨਾਲ ਕਿੰਨੇ ਕੁ ਸਰਪੰਚ ਖੜ੍ਹੇ ਆ? ਘਰੇ ਬੈਠੇ ਤੁਸੀਂ ਗ੍ਰਾਂਟ ਦੀ ਉਡੀਕ ਦੇ ਵਿੱਚ ਹੁੰਦੇ ਆ ਵੀ ਗ੍ਰਾਂਟ ਕਦੋਂ ਆਊਗੀ ਅਤੇ ਕਦੋਂ ਅਸੀਂ ਖਾਣੀ ਹੈ। ਹੋਰ ਇੱਦੋਂ ਵੱਧ ਤੁਹਾਡਾ ਕੋਈ ਮਤਲਬ ਨਹੀਂ। ਤੁਹਾਨੂੰ ਲੋਕਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਸਮਾਜ ਸੇਵਾ ਦੇ ਨਾਲ ਨਹੀਂ ਕੋਈ ਲੈਣਾ ਦੇਣਾ, ਕੋਈ ਕਾਸ਼ੇ ਦੇ ਨਾਲ ਤੁਹਾਨੂੰ ਲੈਣਾ ਦੇਣਾ ਨਹੀਂ। ਕੋਈ ਪਿੰਡਾਂ ਦੇ ਵਿੱਚ ਤੁਸੀਂ ਸਿੱਖ ਕੌਮ ਬਾਰੇ ਕੋਈ ਗੱਲ ਨਹੀਂ ਕੀਤੀ, ਕੋਈ ਸਿੱਖ ਕੌਮ ਨੂੰ ਤੁਸੀਂ ਪ੍ਰਮੋਟ ਨਹੀਂ ਕੀਤਾ, ਕੋਈ ਬੱਚੇ ਤੁਸੀਂ ਵਧੀਆ ਗੁਰਸਿੱਖ ਨਹੀਂ ਬਣਾਏ, ਕੋਈ ਬੱਚਿਆਂ ਨੂੰ ਕੋਈ ਵਿੱਦਿਆ ਦਾ ਕੋਈ ਪ- ਪੜ੍ਹਾਈ, ਕੋਈ ਉਹੋ ਜਿਹੀ ਧਾਰਮਿਕ ਪਿੰਡ ਦੇ ਵਿੱਚ ਤੁਸੀਂ ਕੋਈ ਟੀਚਰ ਨਹੀਂ ਰੱਖੇ। ਕੀ ਕੀਤਾ ਤੁਸੀਂ? ਤੁਸੀਂ ਕੋਈ ਨਸ਼ੇ ਵਾਲਿਆਂ ਦੀ ਬਾਬਤ ਅੱਜ ਤੱਕ ਕਿਸੇ ਪਿੰਡਾਂ ਦੇ ਵਿੱਚ ਕਿੰਨੇ ਕੁ ਪਿੰਡ ਹੋਣਗੇ ਜਿਨ੍ਹਾਂ ਨੇ ਨਸ਼ੇ ਵਾਲਿਆਂ ਦੀ ਬਾਬਤ ਆਪਦੇ ਪਿੰਡ ਦੇ ਵਿੱਚ ਪੰਚਾਇਤ ਦੇ ਵਿੱਚ ਮਤੇ ਪਾਏ ਆ ਅਤੇ ਉਹਨਾਂ ਲੋਕਾਂ ਦੇ ਭਾਂਡੇ ਤਿਆਗੇ ਆ? ਇੱਕ ਸਰਪੰਚ ਬਹੁਤ ਕੁਛ ਕਰ ਸਕਦਾ ਹੈ। ਸਰਪੰਚ ਦੀ ਬਹੁਤ ਜ਼ਰੂਰਤ ਹੁੰਦੀ ਆ ਵੀ ਸਰਪੰਚ ਬਹੁਤ ਕੁਛ ਕਰਦਾ ਕਰਦਾ ਉਹ।
ਸਾਰੇ ਗਾਇਕ ਤਕਰੀਬਨ ਸਰਪੰਚਾਂ ਦੇ ਉੱਤੇ ਪਹਿਲਾਂ ਗੀਤ ਗਾਏ ਆ ਤੁਹਾਡੇ ਹੱਕ ਵਿੱਚ ਜਾਂ ਟੌਰ ਬਣਾਉਣ ਲਈ ਜਦੋਂ ਗਾਉਂਦੇ ਸੀ ਉਦੋਂ ਬੜਾ ਚਾਅ ਹੁੰਦਾ ਸੀਗਾ ਤੁਹਾਨੂੰ, ਹੈਂ। ਹਰੇਕ ਵਿਆਹ 'ਤੇ ਡੀਜੇ ਲਵਾ ਲਵਾ ਕੇ ਨੱਚਦੇ ਸੀ। ਇੱਕ ਗੀਤ ਉਲਟਾ ਆ ਗਿਆ ਤਾਂ ਦੰਦਲਾਂ ਪੈ ਗਈਆਂ ਤੁਹਾਡੇ, ਵਾਹ ਤੁਹਾਡੇ। ਕੋਈ ਮੈਂ ਸਾਰੇ ਸਰਪੰਚਾਂ ਨੂੰ ਨਹੀਂ ਕਹਿੰਦਾ, ਬਹੁਤ ਵਧੀਆ ਵੀ ਕੰਮ ਕਰਦੇ ਆ, ਆਪਦੇ ਸਮੇਂ ਵਿੱਚ ਚੰਗਾ ਸਮਾਜ ਸੇਵਾ ਦਾ ਕੰਮ ਕਰ ਗਏ ਹੋਣਗੇ ਬਥੇਰੇ। ਨਹੀਂ ਤਾਂ ਗ੍ਰਾਂਟਾਂ ਦੇ ਗੱਫੇ ਛਕਣ ਤੋਂ ਬਿਨਾਂ ਤੁਸੀਂ ਸਰਪੰਚਾਂ ਦੀ ਕੋਈ ਦੇਣ ਨਹੀਂ ਤੁਹਾਡੀ, ਠੀਕ ਹੈ। ਸੋ ਮੇਰੀ ਬੇਨਤੀ ਹੈ, ਕੋਈ ਚੰਗੀ ਗੱਲ 'ਤੇ ਕੋਈ ਵਧੀਆ ਵਿਸ਼ੇ ਦੇ ਉੱਤੇ ਧਰਨਾ ਲੱਗਿਆ ਚੰਗਾ ਲੱਗਦਾ ਹੈ, ਕੋਈ ਇਹ ਕੋਈ ਖਾਸ ਗੱਲ ਨਹੀਂ ਹੁੰਦੀ। ਉਹਨਾਂ ਦਾ ਫਿਰ ਪਿੰਡਾਂ ਵਾਲਿਆਂ ਨੂੰ ਵੀ ਕਿਹਾ, ਉਸ ਗਾਇਕ ਨੇ ਤਾਂ ਪਿੰਡਾਂ ਵਾਲਿਆਂ ਨੂੰ ਵੀ ਕਿਹਾ ਵੀ ਮੈਂ ਸਣੇ ਸਰਪੰਚ ਸਣੇ ਪਿੰਡ ਸਾਰਾ ਸਰਪੰਚ ਕੁੱਟ ਦੂੰ। ਫਿਰ ਤਾਂ ਪਿੰਡਾਂ ਵਾਲੇ ਵੀ ਮਾੜੇ ਹੋ ਗਏ, ਪਿੰਡਾਂ ਵਾਲੇ ਲੋਕ ਵੀ ਉਹਦੇ ਮਗਰ ਪੈ ਜਾਣ ਚੱਕ ਕੇ ਟੰਬੇ। ਬਹੁਤੇ ਪਿੰਡਾਂ ਦੇ ਵਿੱਚ ਸਰਪੰਚ ਇਹੋ ਜਿਹੇ ਆ ਜਿਹੜੇ ਆਪ ਹੀ ਫੜਾ ਦਿੰਦੇ ਆ ਅਤੇ ਆਪ ਹੀ ਛੁਡਵਾ ਕੇ ਲਿਆਉਂਦੇ ਆ, ਦਲਾਲੀ ਖਾਂਦੇ ਆ। ਕਹਿਣ ਦਾ ਭਾਵ ਆ ਥਾਣੇ ਦੇ ਵਿੱਚੋਂ ਵੀ ਪੈਸਾ ਲੈਂਦੇ ਆ ਅਤੇ ਅਗਾਂਹ ਜਿਹਨੂੰ ਫੜਾਉਂਦੇ ਆ ਪਹਿਲਾਂ ਉਹਨੂੰ ਫੜਾਉਂਦੇ ਆ ਆਪ, ਠੀਕ ਹੈ, ਅਤੇ ਆਪ ਮੁੜ ਕੇ ਪੈਸੇ ਲੈਂਦੇ ਆ ਉਹਨਾਂ ਤੋਂ, ਨਾਲੇ ਥਾਣੇ ਵਾਲਿਆਂ ਨੂੰ ਦਵਾ ਦਿੰਦੇ ਆ, ਅੱਧੋ ਅੱਧੀ ਕਰ ਲੈਂਦੇ ਆ। ਕਿਹੜੇ ਸਰਪੰਚ ਆ ਬਈ? ਕਿਹੜਾ ਸਰਪੰਚ ਜਿਹੜੇ ਕੋਈ ਚੰਗੇ ਕੰਮ ਕੀਤੇ ਆ ਸਰਪੰਚਾਂ ਨੇ? ਸਰਪੰਚ ਦਾ ਤਾਂ ਉਦੋਂ ਹੀ ਪਤਾ ਲੱਗ ਜਾਂਦਾ, ਆਪਦੇ ਪਿੰਡ ਦੇ ਵਿੱਚ ਉਹ ਸ਼ਰਾਬਾਂ ਵਰਤਾਉਂਦੇ ਆ, ਹੈਂ, ਅਤੇ ਨਸ਼ੇ ਵਰਤਾਉਂਦੇ ਆ, ਉਦੋਂ ਹੀ ਪਤਾ ਲੱਗ ਜਾਂਦਾ ਵੀ ਸਰਪੰਚ ਇਹ ਸਰਪੰਚ ਨੇ ਨਹੀਂ ਕੰਮ ਕਰਨੇ ਇਹੋ ਜਿਹੇ। ਸਰਕਾਰਾਂ ਕਿੱਥੋਂ ਸਹੀ ਕਰਨਗੀਆਂ ਜਦੋਂ ਪਿੰਡ ਦਾ ਨੁਮਾਇੰਦਾ ਚੁਣਦੇ ਹਾਂ ਅਸੀਂ, ਉਹ ਹੀ ਨਹੀਂ ਸਹੀ ਕਰ ਸਕਦਾ, ਸਰਕਾਰਾਂ ਕਿੱਥੋਂ ਕਰਨਗੀਆਂ? ਸਰਕਾਰਾਂ ਦੇ ਵਿਰੁੱਧ ਬੋਲਿਆ ਕਿਤੇ ਸਰਪੰਚ? ਕਿਤੇ ਮੰਡੀਆਂ ਦੇ ਵਿੱਚੋਂ ਕੋਈ ਮੰਡੀ ਨਾ ਮੰਡੀਆਂ ਦੇ ਵਿੱਚੋਂ ਫਸਲ ਨਾ ਚੱਕੀ ਜਾਵੇ, ਕਿਤੇ ਸਰਪੰਚਾਂ ਨੇ ਧਰਨਾ ਦਿੱਤਾ? ਕੋਈ ਗਰੀਬਾਂ ਮਜ਼ਦੂਰਾਂ ਦੀ ਖਾਤਰ, ਅਧਿਆਪਕਾਂ ਦੀ ਖਾਤਰ, ਕਿਸੇ ਦੀ ਬਗਾਵਤ ਖੜ੍ਹੇ ਆ ਸਰਪੰਚ? ਬਿਲਕੁਲ ਨਹੀਂ। ਉਹ ਚੀਜ਼ਾਂ ਸਾਨੂੰ ਉਹ ਗੱਲਾਂ ਨਹੀਂ ਸਾਡੇ ਯਾਦ, ਸਾਡੇ ਆਪ ਦਾ ਹੋ ਜਾਂਦਾ ਵੀ ਹਾਂ ਵੀ ਉਹ ਸਾਡੇ ਵਿਰੁੱਧ ਬੋਲਤਾ ਗਾਇਕ ਨੇ। ਉਹ ਜੇ ਕੰਜਰ ਗਾਇਕ ਹੈ, ਉਹ ਜਾਂ ਇਹ ਗਾਇਕ ਹੈ, ਇਹ ਵੀ ਗਾਇਕ ਕੋਈ ਇਹ ਵੀ ਨਹੀਂ ਚੰਗਾ। ਉਹ ਤੁਸੀਂ ਗਾਇਕ ਸੀਗਾ ਸਿੱਧੂ ਮੂਸੇ ਵਾਲਾ ਕਿੰਨਾ ਵਧੀਆ ਗਾਉਂਦਾ ਸੀ, ਹੋਰ ਗਾਇਕ ਕਿੰਨੇ ਸੋਹਣਾ ਸੋਹਣਾ ਵਧੀਆ ਗਾਉਂਦੇ ਆ, ਚੰਗੀਆਂ ਚ ਗੱਲਾਂ ਲੋਕਾਂ ਦੇ ਮੂਹਰੇ ਪਰੋਸਦੇ ਆ। ਆਹ ਹਰਭਜਨ ਮਾਨ ਹੋਰੀ ਹੈ, ਹੈਂ, ਕਿੱਡੇ ਵਧੀਆ ਗਾਇਕ ਆ ਯਾਰ। ਤੁਸੀਂ ਸਾਰਿਆਂ ਨੇ ਗੰਦ ਹੀ ਫੜਿਆ ਸਾਰੇ, ਤੁਸੀਂ ਜਿੰਨੀ ਨੌਜਵਾਨ ਪੀੜ੍ਹੀ ਹੈ ਤੁਸੀਂ ਖਤਮ ਕਰਤੀ ਇਹ।
ਆਪਾਂ ਨੂੰ ਪਤਾ ਹੈ ਵੀ ਜੇ ਕੋਈ ਗਾਇਕ ਚੰਗੀ ਗੱਲ ਕਰਦਾ, ਸੱਚ ਬੋਲਦਾ ਗਾਇਕ, ਗਾਇਕ ਨੂੰ ਵੀ ਨਹੀਂ ਛੱਡਦਾ ਕੋਈ। ਕੋਈ ਸੱਚ ਚੰਗੀ ਗੱਲ ਕਰਦਾ, ਕੋਈ ਬਾਬਾ ਪ੍ਰਚਾਰਕ ਬੋਲਦਾ ਉਹਨੂੰ ਵੀ ਨਹੀਂ ਛੱਡਦਾ ਕੋਈ। ਪਰ ਮਰ ਤਾਂ ਫੇਰ ਵੀ ਜਾਣਾ ਹੀ ਹੈ। ਹੋ ਸਕਦਾ ਜੇ ਤੁਸੀਂ ਕੋਈ ਸੱਚ ਬੋਲ ਕੇ, ਸੱਚੀ ਗੱਲ ਕਰਕੇ ਤੁਹਾਨੂੰ ਕੋਈ ਗੈਂਗਸਟਰ ਜਾਂ ਕੋਈ ਏਜੰਸੀਆਂ ਮਰਾਉਂਦੀਆਂ ਨਾ, ਤੇ ਦੁਨੀਆ ਦੇ ਉੱਤੇ ਵੀ ਨਾਂ ਰਹਿ ਜਾਂਦਾ ਮਿੱਤਰੋ। ਐਵੇਂ ਨਹੀਂ ਫਿਰ ਲੋਕ ਯੋਧਿਆਂ ਦੀਆਂ ਵਾਰਾਂ ਗਾਉਂਦੇ। ਕੋਈ ਚੰਗੇ ਕੰਮ ਕਰਿਆ ਕਰੋ। ਇਹ ਬਹੁਤ ਮਾੜੀ ਗੱਲ ਆ ਤੁਹਾਡੀ ਜੇ ਥੋੜ੍ਹੀ ਥੋੜ੍ਹੀ ਗੱਲ ਪਿੱਛੇ ਆਪਾਂ ਧਰਨਾ ਲਾ ਕੇ ਬਹਿ ਜਾਓ, ਕੋਈ ਚੰਗੀਆਂ ਗੱਲਾਂ ਨਹੀਂ ਇਹ। ਸਾਡੇ ਹੱਕ 'ਚ ਕੋਈ ਬੋਲੇ, ਚਾਹੇ ਸਰਕਾਰ ਹੈ, ਜੇ ਸਰਕਾਰ ਦੇ ਕੋਈ ਹੱਕ 'ਚ ਬੋਲੇ ਤਾਂ ਚੰਗੀ ਗੱਲ ਹੈ, ਅਤੇ ਜੇ ਉਲਟ ਬੋਲੇ ਤਾਂ ਮਾੜੀ ਗੱਲ ਆ, ਠੀਕ ਹੈ। ਜਿਹੜੀ ਆਲੋਚਨਾ ਹੁੰਦੀ ਹੈ ਨਾ, ਆਲੋਚਨਾ ਕੋਈ ਮਾੜੀ ਨਹੀਂ ਹੁੰਦੀ। ਚਾਹੇ ਆਲੋਚਨਾ ਸਰਕਾਰ ਦੀ ਹੋਵੇ, ਚਾਹੇ ਆਲੋਚਨਾ ਪਿੰਡ ਦੇ ਵਿੱਚੋਂ ਕਿਸੇ ਨੁਮਾਇੰਦੇ ਦੀ, ਕੋਈ ਸਰਪੰਚ ਦੀ ਹੋਵੇ, ਚਾਹੇ ਕਿਸੇ ਵੀ ਕੋਈ ਪ੍ਰਚਾਰਕ ਦੀ ਆਲੋਚਨਾ ਹੋਵੇ, ਆਲੋਚਨਾ ਕੋਈ ਮਾੜੀ ਚੀਜ਼ ਨਹੀਂ। ਜਿਹੜੇ ਹੁਣ ਮੁੱਖ ਮੰਤਰੀ ਬਣੇ ਆ, ਪਹਿਲਾਂ ਆਲੋਚਨਾ ਕਰਦੇ ਹੀ ਰਹੇ ਆ ਸਾਰਿਆਂ ਦੀ। ਹੁਣ ਜੇ ਆਪਦੀ ਵੀ ਆਲੋਚਨਾ ਹੋਈ ਜਾਊਗੀ, ਕਿੱਡੀ ਖਾਸ ਗੱਲ ਹੈ। ਥੋੜ੍ਹੇ ਥੋੜ੍ਹੇ ਪਿੱਛੇ ਸਾਨੂੰ ਆਪਦੀ ਕਿਰਕਰੀ ਨਹੀਂ ਕਰਾਉਣੀ ਚਾਹੀਦੀ। ਤੁਹਾਡੀ ਜਦੋਂ ਧਰਨਾ ਲਾਉਣ ਦੀ ਵੀਡੀਓ ਪਾਈ ਆ, ਉਹ ਵੀਡੀਓ ਦੇ ਵਿੱਚ ਥੱਲੇ ਕਮੈਂਟ ਪੜ੍ਹ ਕੇ ਵੇਖੋ ਵੀ ਲੋਕਾਂ ਨੇ ਤੁਹਾਨੂੰ ਕਿਸੇ ਨੇ ਨਹੀਂ ਚੰਗਾ ਕਿਹਾ। ਲੋਕਾਂ ਦੇ ਤੁਸੀਂ ਸਮਾਜ ਸੇਵਾ ਦੀ ਖਾਤਰ ਕਿੰਨਾ ਕੁ ਬੋਲਦੇ ਆ, ਹੈਂ? ਕਿੰਨੇ ਕੁ ਤੁਸੀਂ ਧਰਨੇ ਲਾਏ ਆ, ਕਿੰਨਾ ਕੁ ਤੁਸੀਂ ਇਹ ਕਿਹਾ ਵੀ ਆਹ ਵੇਖੋ ਸਾਡੇ ਪਿੰਡ ਦੇ ਵਿੱਚੋਂ ਅਸੀਂ ਨਸ਼ਾ ਬੰਦ ਕਰਾਤਾ, ਆਹ ਵੇਖੋ ਵੀ ਅਸੀਂ ਮਤੇ ਪਾਏ ਆ, ਅਸੀਂ ਇਹਨਾਂ ਬੰਦਿਆਂ ਦਾ ਭਾਂਡਾ ਤਿਆਗਤਾ। ਸਰਪੰਚ ਪਿੰਡ ਦੇ ਵਿੱਚ ਜੁਰਤ ਰੱਖੇ, ਨਸ਼ਾ ਨਹੀਂ ਵਿਕ ਸਕਦਾ ਪਿੰਡ 'ਚ। ਜੁਰਤ ਹੋਣੀ ਚਾਹੀਦੀ ਹੈ ਬੰਦੇ ਦੀ ਵਿੱਚ। ਸੋ ਮੇਰੀ ਗੱਲ ਬੇਨਤੀ ਹੈ ਇਹ ਜੀ, ਪਿੰਡਾਂ ਦੇ ਵਿਕਾਸ ਵੱਲ ਧਿਆਨ ਦਿਓ। ਐਵੇਂ ਫਾਲਤੂ ਗੱਲਾਂ ਦਾ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਧਰਨੇ ਲਾਉਣ ਦਾ, ਠੀਕ ਹੈ। ਅਤੇ ਆਪਦਾ ਉਹੋ ਜਿਹਾ ਜ਼ਰੂਰੀ ਆ ਕੰਮ। ਮੈਨੂੰ ਪਤਾ ਜਿਹੜੇ ਸਰਪੰਚ ਚੰਗੇ ਕੰਮ ਕਰਦੇ ਆ, ਉਹ ਇਹਨਾਂ ਧਰਨਿਆਂ ਵਿੱਚ ਸ਼ਾਮਲ ਵੀ ਨਹੀਂ ਹੋਣਗੇ। ਸੋ ਇਹੋ ਜਿਹੀ ਆਲੋਚਨਾ ਹੁੰਦੀ ਰਹਿੰਦੀ ਹੈ। ਆਲੋਚਨਾ ਦੇ ਵਿਰੁੱਧ ਬੋਲਣ ਵਾਲਾ ਆਪ ਹਾਰ ਜਾਂਦਾ ਹੈ, ਠੀਕ ਹੈ। ਆਲੋਚਨਾ ਦੇ ਵਿਰੁੱਧ ਬੋਲਣਾ, ਸਹਿਣਸ਼ੀਲਤਾ, ਸੰਜਮ ਰੱਖਣ ਦੀ ਲੋੜ ਹੈ ਸਾਨੂੰ। ਸਾਰੇ ਸਰਪੰਚ ਵੀਰ ਰਲ ਮਿਲ ਕੇ ਸੰਜਮ ਵਿੱਚ ਰਹਿ ਕੇ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਨਸ਼ੇ ਵਿਰੁੱਧ ਲਾਮਬੰਦ ਹੋਵੋ। ਜਿਹੜੀ ਗੱਲ ਹੈ, ਉੱਥੇ ਧਰਨੇ ਲਾਓ, ਤੁਹਾਡਾ ਲੋਕ ਵੀ ਸਾਥ ਦੇਣਗੇ। ਸੋ ਇਹ ਮੇਰੀ ਬੇਨਤੀ ਹੈ, ਕਿਸੇ ਵੀਰ ਨੂੰ ਕੋਈ ਇਹ ਗੱਲ ਮੇਰੀ ਮਾੜੀ ਲੱਗੀ ਹੋਵੇ, ਠੀਕ ਹੈ, ਤਾਂ ਵੀ ਦੱਸ ਦਿਓ ਕਮੈਂਟ ਕਰਕੇ, ਸੁਝਾਅ ਵੀ ਦਿਓ। ਚੰਗੀ ਗੱਲ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਆਪਾਂ ਹੋਰ ਵੀ ਬੰਦਿਆਂ ਨੂੰ ਸਮਝਾਉਂਦੇ ਰਿਹਾ ਕਰੀਏ। ਸੋ ਇਹ ਮੇਰੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।